ਤੀਜੇ ਪਿੰਡ ਦਿਸਦੀਆਂ ਧੂੜਾਂ ਉੱਡੀਆਂ, ਜਾਂਦੇ ਨੇ ਕਸਾਈ ਟਾਇਰਾਂ ਦੀਆਂ ਗੁੱਡੀਆਂ। ਹੋ ਨਿਕਲੇ ਸਲੈਂਸਰਾਂ ਚੋਂ ਲਾਟ ਅੱਗ ਦੀ, ਜਨਾਸਾ ਵਾਲਿਆਂ ਨੇ ਛੱਡੀ ਕਿ ਮਝੈਲ ਬੱਲਿਆ।
ਸਤਿ ਸ਼੍ਰੀ ਅਕਾਲ ਕਿਸਾਨ ਭਰਾ, ਮੈਂ ਤੁਹਾਡਾ ਆਪਣਾ ਗੁਰਤੇਜ, ਅੱਜ ਤੁਹਾਡੇ ਵਾਸਤੇ ਸੱਤ ਚੀਜ਼ਾਂ ਤੇ ਵੀਡੀਓ ਲੈ ਕੇ ਹਾਜ਼ਰ ਹਾਂ ਜੀ। ਸਭ ਤੋਂ ਪਹਿਲਾਂ ਮੇਰੇ ਆਪਣਾ ਹੈਲਪਲਾਈਨ ਨੰਬਰ ਐਡ ਕਰ ਲਓ, ਜੋ ਤੁਹਾਨੂੰ ਸਕਰੀਨ ਉੱਪਰ ਦਿਖਾਈ ਦੇ ਰਿਹਾ ਹੈ, ਬਾਹਠ ਅੱਸੀ ਤਿੰਨ ਸੌ ਪੰਜ ਤਿੰਨ ਸੌ ਨੌ ਜੀ। ਇਹਦੇ ਤੁਸੀਂ ਪੰਜ ਸੱਤ ਫੋਟੋਆਂ ਤੇ ਬਣਦੀ ਸਾਰੀ ਜਾਣਕਾਰੀ ਆਪਾਂ ਨੂੰ ਭੇਜ ਕੇ ਆਪਣੇ ਇਸ YouTube channel ਤੇ ਐਡ ਲਵਾ ਸਕਦੇ ਹੋ। ਸਭ ਤੋਂ ਪਹਿਲਾਂ ਮੇਰੇ ਆਪਣੇ ਇਸ YouTube channel ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਦਬਾ ਲਓ ਜੀ। ਜੇਕਰ ਤੁਸੀਂ ਹਜੇ ਤੱਕ ਵੀਡੀਓ ਨੂੰ ਲਾਈਕ ਨਹੀਂ ਕੀਤਾ, ਲਾਈਕ ਕਰ ਦਿਓ ਜੀ, ਚੈਨਲ ਨੂੰ ਸ਼ੇਅਰ ਜ਼ਰੂਰ ਕਰਿਓ। ਹੁਣ ਆਪਣੇ ਕੋਲੇ ਆ ਜੀ ਸਭ ਤੋਂ ਪਹਿਲਾਂ ਅੱਠ ਸੌ ਪਚਵੰਜਾ ਜੀ, ਪਚਾਨਵੇਂ ਮਾਡਲ ਹੈ ਜੀ, ਉੱਨੀ ਸੌ ਪਚਾਨਵੇਂ ਮਾਡਲ, ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਏ ਟਰੈਕਟਰ ਦਾ ਪ੍ਰਾਈਜ਼ ਹੈ ਜੀ। ਕੋਈ ਕਮੀ ਨਹੀਂ ਟਰੈਕਟਰ ਵਿੱਚ ਜੀ, ਸਾਰਾ ਓਰੀਜਨਲ ਟਰੈਕਟਰ ਹੈ ਜੀ ਤੇ ਬਹੁਤ ਹੀ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਜੀ। ਮਾਲਕ ਵੀਰ ਦਾ ਨੰਬਰ ਜੀ ਚੁਰਾਨਵੇਂ ਇੱਕ ਸੌ ਇਕਹੱਤਰ ਅਠਤਾਲੀ ਛੇ ਸੌ ਸੱਤ, ਜੋ ਤੁਹਾਨੂੰ ਸਕਰੀਨ ਉੱਪਰ ਵੀ ਦਿਖਾਇਆ ਜਾ ਰਿਹਾ ਹੈ। ਚੁਰਾਨਵੇਂ ਇੱਕ ਸੌ ਇਕਹੱਤਰ ਅਠਤਾਲੀ ਛੇ ਸੌ ਸੱਤ ਇਹ ਮਾਲਕ ਵੀਰ ਦਾ ਨੰਬਰ ਹੈ ਜੀ। ਤੀਹ ਪੈਂਤੀ ਪੈਸੇ ਟਾਇਰ ਨੇ ਟਰੈਕਟਰ ਦੇ ਤੇ ਤੁਸੀਂ ਬਾਕੀ ਸਾਰੇ ਟਰੈਕਟਰ ਦੀ ਕੰਡੀਸ਼ਨ ਨੂੰ ਦੇਖ ਸਕਦੇ ਹੋ। ਬਹੁਤ ਹੀ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਜੀ, ਬਹੁਤ ਹੀ ਸੋਹਣਾ ਟਰੈਕਟਰ ਹੈ ਜੀ। ਉਸ ਤੋਂ ਬਾਅਦ ਜੀ ਉਸੇ ਮਾਲਕ ਵੀਰ ਕੋਲ ਇਹ ਸੱਤ ਸੌ ਪੈਂਤੀ ਟਰੈਕਟਰ ਹੈ ਜੀ, ਉੱਨੀ ਸੌ ਸਤਾਨਵੇਂ ਮਾਡਲ ਹੈ ਜੀ, ਇੱਕ ਲੱਖ ਬਿਆਲੀ ਹਜ਼ਾਰ ਰੁਪਏ ਟਰੈਕਟਰ ਦੇ ਪ੍ਰਾਈਸ ਦੀ ਡਿਮਾਂਡ ਹੈ ਜੀ। ਟਰੈਕਟਰ ਦੇ ਟਾਇਰ ਨੇ ਜਿਹੜੇ ਸੱਠ ਬਾਹਠ ਪੈਸੇ ਟਰੈਕਟਰ ਦੇ ਟਾਇਰ ਨੇ ਜੀ ਤੇ ਏਰੀਆ ਵੀਰ ਦਾ ਗਿੱਦੜਬਾਹਾ ਏਰੀਆ ਜੀ ਤੇ ਮਾਲਕ ਵੀਰ ਦਾ ਨੰਬਰ ਚੁਰਾਨਵੇਂ ਇੱਕ ਸੌ ਇਕਹੱਤਰ ਅਠਤਾਲੀ ਛੇ ਸੌ ਸੱਤ ਤੁਹਾਨੂੰ ਸਕਰੀਨ ਉੱਪਰ ਵੀ ਦਿਖਾਇਆ ਜਾ ਰਿਹਾ। ਚੁਰਾਨਵੇਂ ਇੱਕ ਸੌ ਇਕਹੱਤਰ ਅਠਤਾਲੀ ਛੇ ਸੌ ਸੱਤ ਇਹ ਮਾਲਕ ਵੀਰ ਦਾ ਨੰਬਰ ਹੈ ਜੀ। ਤੁਸੀਂ ਇਸ ਨੰਬਰ 'ਤੇ ਮਾਲਕ ਵੀਰ ਨਾਲ ਗੱਲਬਾਤ ਕਰਕੇ ਇਹਨਾਂ ਦੋਨਾਂ ਟਰੈਕਟਰਾਂ ਨੂੰ ਖਰੀਦ ਸਕਦੇ ਹੋ ਜੀ। ਪੈਂਤੀ ਟਰੈਕਟਰ ਹੈ ਜੀ, ਸੱਤ ਸੌ ਪੈਂਤੀ ਟਰੈਕਟਰ ਹੈ ਜੀ, ਸਤਾਨਵੇਂ ਮਾਡਲ ਹੈ, ਇੱਕ ਲੱਖ ਬਿਆਲੀ ਹਜ਼ਾਰ ਰੁਪਏ ਟਰੈਕਟਰ ਦੇ ਪ੍ਰਾਈਸ ਦੀ ਡਿਮਾਂਡ ਹੈ ਵੀਰ ਵੱਲੋਂ। ਸੱਠ ਬਾਹਠ ਪੈਸੇ ਟਾਇਰ ਨੇ ਟਰੈਕਟਰ ਦੇ। ਜੇਕਰ ਤੁਸੀਂ ਵੀਰੇ ਹਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਜੀ, ਬੈਲ ਆਈਕਨ ਨੂੰ ਜ਼ਰੂਰ ਦਬਾ ਲਓ ਜੀ। ਤੇ ਉਸ ਤੋਂ ਬਾਅਦ ਹੈ ਜੀ ਆਪਣੇ ਕੋਲੇ Modify Ford ਛੱਤੀ ਸੌ ਜੀ, ਛੱਤੀ ਸੌ ਟਰੈਕਟਰ ਹੈ ਜੀ, ਚਾਰੋਂ ਟਾਇਰ ਬਿਲਕੁਲ ਨਿਊ ਨੇ ਟਰੈਕਟਰ ਦੇ, ਐਮ ਆਰ ਐਫ ਦੇ ਟਾਇਰ ਨੇ ਜੀ। ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਏ ਟਰੈਕਟਰ ਦੇ ਪ੍ਰਾਈਸ ਦੀ ਡਿਮਾਂਡ ਹੈ ਜੀ। ਉੱਨੀ ਸੌ ਛਿਆਸੀ ਮਾਡਲ ਹੈ ਜੀ, ਬਰਨਾਲਾ ਏਰੀਆ ਵੀਰ ਦਾ। ਇਹ ਟਰੈਕਟਰਾਂ ਨੂੰ ਤਿਆਰ ਵੀ ਕਰਦੇ ਨੇ। ਸਤਾਨਵੇਂ ਅੱਠ ਸੌ ਦਸ ਬਿਆਸੀ ਦੋ ਸੌ ਵੀਹ ਇਹ ਮਾਲਕ ਵੀਰ ਦਾ ਨੰਬਰ ਹੈ ਜੀ, ਤੁਹਾਨੂੰ ਸਕਰੀਨ ਉੱਪਰ ਵੀ ਦਿਖਾਇਆ ਜਾ ਰਿਹਾ ਹੈ। ਸਤਾਨਵੇਂ ਅੱਠ ਸੌ ਦਸ ਬਿਆਸੀ ਦੋ ਸੌ ਵੀਹ ਇਹ ਮਾਲਕ ਵੀਰ ਦਾ ਨੰਬਰ ਹੈ ਜੀ। ਤੁਸੀਂ ਇਸ ਨੰਬਰ 'ਤੇ ਮਾਲਕ ਵੀਰ ਨਾਲ ਗੱਲਬਾਤ ਕਰਕੇ ਇਸ ਟਰੈਕਟਰ ਨੂੰ ਖਰੀਦ ਸਕਦੇ ਹੋ। ਬਹੁਤ ਹੀ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਜੀ। ਮਿਊਜ਼ਿਕ ਸਿਸਟਮ ਲੱਗਿਆ ਹੋਇਆ ਜੀ, ਕੈਨੋਪੀ ਛਤਰੀ ਲੱਗੀ ਹੋਈ ਹੈ ਜੀ, ਜਿਹਨੂੰ ਆਪਾਂ ਫਾਈਬਰ ਛਤਰੀ ਕਹਿ ਦਿੰਦੇ ਹਾਂ। ਬਹੁਤ ਹੀ ਐਕਸਪਰਟ ਤਰੀਕੇ ਨਾਲ ਟਰੈਕਟਰ ਨੂੰ ਤਿਆਰ ਕੀਤਾ ਗਿਆ ਜੀ, ਬਹੁਤ ਹੀ ਸੋਹਣਾ ਟਰੈਕਟਰ ਤਿਆਰ ਕੀਤਾ ਗਿਆ ਜੀ।
ਤੇ ਬਹੁਤ ਹੀ ਵਧੀਆ ਟਰੈਕਟਰ ਹੈ ਜੀ। ਤੁਸੀਂ ਬੇਝਿਜਕ ਹੋ ਕੇ ਟਰੈਕਟਰ ਨੂੰ ਖਰੀਦ ਸਕਦੇ ਹੋ, ਕੋਈ ਕਮੀ ਪੇਸ਼ੀ ਨਹੀਂ ਜੀ ਟਰੈਕਟਰ ਦੀ। ਟਰੈਕਟਰ ਇੱਕਦਮ ਨਿਊ ਲੱਗ ਰਿਹਾ ਜੀ, ਬਹੁਤ ਹੀ ਵਧੀਆ ਟਰੈਕਟਰ ਹੈ ਜੀ। ਤੁਸੀਂ ਨਵੇਂ ਟਰੈਕਟਰ ਦੀ ਨਾ ਨਵਾਂ ਟਰੈਕਟਰ ਨਾ ਲਵੋ, ਤੁਸੀਂ ਇਸ ਟਰੈਕਟਰ ਨੂੰ ਲਵੋ ਜੀ। ਤੇ ਉਸ ਤੋਂ ਬਾਅਦ ਜੀ ਆਪਣੇ ਕੋਲੇ ਚਾਰ ਸੌ ਪਝੱਤਰ ਡੀ I ਹੈ ਜੀ, ਮਹਿੰਦਰਾ ਜੋ, ਪੰਜਾਬ ਨੰਬਰ ਹੈ ਜੀ, ਪੀ ਵੀ ਜ਼ੀਰੋ ਅੱਠ ਇਹ ਟਰੈਕਟਰ ਦਾ ਨੰਬਰ ਹੈ ਜੀ। ਤੇ ਦੋ ਦੋ ਹਜ਼ਾਰ ਦੋ ਮਾਡਲ ਹੈ ਜੀ, ਮੋਗਾ ਏਰੀਆ ਵੀਰ ਦਾ, ਪਿੰਡ ਧਰਮਕੋਟ ਏਰੀਆ ਜੀ, ਸੌਰੀ ਧਰਮਕੋਟ ਪਿੰਡ ਹੈ ਜੀ। ਤੇ ਟਰੈਕਟਰ ਦੇ ਪਚਾਸੀ ਨੱਬੇ ਪੈਸੇ ਟਾਇਰ ਨੇ ਜੀ, ਬੈਕ ਨਿਊ ਟਾਇਰ, ਫਰੰਟ ਟਾਇਰ ਵੀ ਨਿਊ ਵਰਗੇ ਪਏ ਆ ਜੀ। ਤੇ ਮਾਲਕੀ ਵੀਰ ਦਾ ਨੰਬਰ ਤੁਹਾਨੂੰ ਸਕਰੀਨ ਉੱਪਰ ਦਿਖਾਇਆ ਜਾ ਰਿਹਾ, ਬਾਹਠ ਅੱਠ ਸੌ ਤਿੰਨ ਚੁਤਾਲੀ ਚਾਰ ਸੌ ਉਣਹੱਤਰ, ਬਾਹਠ ਅੱਠ ਸੌ ਤਿੰਨ ਚੁਤਾਲੀ ਚਾਰ ਸੌ ਉਣਹੱਤਰ ਇਹ ਮਾਲਕ ਵੀਰ ਦਾ ਨੰਬਰ ਹੈ ਜੀ। ਤੁਸੀਂ ਇਸ ਨੰਬਰ 'ਤੇ ਮਾਲਕ ਵੀਰ ਨਾਲ ਗੱਲਬਾਤ ਕਰਕੇ ਜੀ ਇਸ ਟਰੈਕਟਰ ਨੂੰ ਖਰੀਦ ਸਕਦੇ ਹੋ ਜੀ। ਬਹੁਤ ਹੀ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਜੀ, ਮਾਡਲ ਦੇ ਹਿਸਾਬ ਨਾਲ ਸਾਰਾ ਓਰੀਜਨਲ ਟਰੈਕਟਰ ਹੈ ਜੀ, ਸਾਰਾ ਕੰਮ ਕਰਵਾਇਆ ਹੋਇਆ ਹੈ ਟਰੈਕਟਰ ਦਾ, ਕਿਤੇ ਵੀ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਦੇਖਣ ਨੂੰ ਨਹੀਂ ਮਿਲਣੀ ਜੀ। ਤੁਸੀਂ ਵੀਡੀਓ ਨੂੰ ਲਾਈਕ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਵੀਡੀਓ ਦਾ ਸ਼ੁਰੂ ਦਾ ਇੰਟਰੋ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਉਸ ਤੋਂ ਬਾਅਦ ਹੈ ਜੀ ਆਪਣੇ ਕੋਲੇ ਸੋਨਾਲੀਕਾ ਸੱਤ ਸੌ ਪੰਜਾਹ ਜੀ, ਦੋ ਹਜ਼ਾਰ ਛੇ ਮਾਡਲ ਹੈ ਜੀ। ਬੈਕ ਟਾਇਰ ਅੱਸੀ ਪੈਸੇ ਨੇ ਟਰੈਕਟਰ ਦੇ ਜੀ, ਮੂਹਰਲੇ ਟਾਇਰ ਪੱਚੀ ਤੀਹ ਪੈਸੇ ਮੂਹਰਲੇ ਟਾਇਰ ਨੇ ਜੀ। ਤੇ ਬਹੁਤ ਹੀ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਜੀ। ਦੋ ਲੱਖ ਪਚਾਸੀ ਹਜ਼ਾਰ ਰੁਪਏ ਟਰੈਕਟਰ ਦੇ ਪ੍ਰਾਈਸ ਦੀ ਡਿਮਾਂਡ ਹੈ ਜੀ। ਫਿਰੋਜ਼ਪੁਰ ਏਰੀਆ ਵੀਰ ਦਾ ਜੀ, ਚੁਰਾਨਵੇਂ ਇੱਕ ਸੌ ਪਝੱਤਰ ਬਿਆਸੀ ਚਾਰ ਸੌ ਪੰਤਾਲੀ ਇਹ ਮਾਲਕ ਵੀਰ ਦਾ ਨੰਬਰ ਹੈ ਜੀ। ਚੁਰਾਨਵੇਂ ਇੱਕ ਸੌ ਪਝੱਤਰ ਬਿਆਸੀ ਚਾਰ ਸੌ ਪੰਤਾਲੀ ਇਹ ਮਾਲਕ ਵੀਰ ਦਾ ਨੰਬਰ ਹੈ ਜੀ। ਪੰਜਾਬ ਨੰਬਰ ਹੈ ਜੀ ਟਰੈਕਟਰ, ਪੀ ਬੀ ਬਿਆਲੀ ਬੀ ਸੱਠ ਬਾਈ ਇਹ ਟਰੈਕਟਰ ਦਾ ਨੰਬਰ ਹੈ ਜੀ। ਤੇ ਬਹੁਤ ਹੀ ਵਧੀਆ ਕੰਡੀਸ਼ਨ ਦਾ ਸੋਹਣਾ ਟਰੈਕਟਰ ਹੈ ਜੀ। ਤੇ ਸਾਰਾ ਓਰੀਜਨਲ ਟਰੈਕਟਰ ਸੀਗਾ ਜੀ, ਜਿਹੜਾ ਤੁਹਾਨੂੰ ਆਪਾਂ ਪਿੱਛੇ ਦਿਖਾ ਚੁੱਕੇ ਹਾਂ ਜੀ। ਉਸ ਤੋਂ ਬਾਅਦ ਆ ਜੀ ਆਪਣੇ ਕੋਲੇ ਸਟੈਂਡਰਡ ਬੁਲਟ ਹੈ ਜੀ, ਸਾਰਾ ਓਰੀਜਨਲ ਬੁਲਟ ਹੈ, ਸਾਢੇ ਤਿੰਨ ਸੌ ਸਟੈਂਡਰਡ ਬੁਲਟ ਹੈ ਜੀ, ਪੁੱਠੇ ਗੇਅਰਾਂ ਵਾਲਾ। ਤੇ ਤੁਸੀਂ ਬਹੁਤ ਹੀ ਵਧੀਆ ਕੰਡੀਸ਼ਨ ਦਾ ਬੁਲਟ ਹੈ ਜੀ, ਦੋ ਹਜ਼ਾਰ ਦਸ ਮਾਡਲ ਹੈ ਜੀ, ਇੱਕ ਲੱਖ ਤੇ ਚਾਲੀ ਹਜ਼ਾਰ ਰੁਪਏ ਬੁਲਟ ਦਾ ਪ੍ਰਾਈਜ਼ ਹੈ ਜੀ। ਮਾਲਕ ਵੀਰ ਦਾ ਨੰਬਰ ਸਕਰੀਨ ਉੱਪਰ ਸ਼ੋ ਹੋ ਰਿਹਾ, ਸਤਾਨਵੇਂ ਅੱਠ ਸੌ ਛੇ ਸਤੱਤਰ ਪੰਜ ਸੌ ਪਝੱਤਰ, ਸਤਾਨਵੇਂ ਅੱਠ ਸੌ ਛੇ ਸਤੱਤਰ ਪੰਜ ਸੌ ਪਝੱਤਰ ਇਹ ਮਾਲਕ ਵੀਰ ਦਾ ਨੰਬਰ ਹੈ ਜੀ। ਤੁਸੀਂ ਇਸ ਨੰਬਰ 'ਤੇ ਮਾਲਕ ਵੀਰ ਨਾਲ ਗੱਲਬਾਤ ਕਰਕੇ ਜੀ ਇਸ ਬੁਲਟ ਨੂੰ ਖਰੀਦ ਸਕਦੇ ਹੋ ਜੀ। ਤੇ ਤੁਸੀਂ ਬੇਝਿਜਕ ਹੋ ਕੇ ਇਸ ਬੁਲਟ ਨੂੰ ਖਰੀਦ ਸਕਦੇ ਹੋ ਜੀ। ਬਹੁਤ ਹੀ ਘੱਟ ਚੱਲਿਆ ਹੋਇਆ ਬੁਲਟ ਹੈ ਜੀ। ਤੁਹਾਨੂੰ ਮੀਟਰ ਦੀ ਫੋਟੋ ਵੀ ਆਪਾਂ ਵੀਡੀਓ ਵਿੱਚ ਦਿਖਾ ਦਿੱਤੀ ਗਈ ਹੈ ਜੀ। ਦੁਬਾਰਾ ਤੋਂ ਫੇਰ ਦੱਸ ਦਿੰਦੇ ਹਾਂ, ਸਾਢੇ ਤਿੰਨ ਸੌ ਬੁਲਟ ਹੈ ਜੀ, ਪੁੱਠੇ ਗੇਅਰਾਂ ਵਾਲਾ ਸਟੈਂਡਰਡ ਬੁਲਟ ਹੈ ਜੀ।
ਦੋ ਹਜ਼ਾਰ ਤੇ ਦਸ ਮਾਡਲ ਹੈ ਜੀ, ਇੱਕ ਲੱਖ ਚਾਲੀ ਹਜ਼ਾਰ ਰੁਪਏ ਇਸ ਦਾ ਪ੍ਰਾਈਜ਼ ਹੈ ਜੀ। ਸਤਾਨਵੇਂ ਅੱਠ ਸੌ ਛੇ ਸਤੱਤਰ ਪੰਜ ਸੌ ਪਝੱਤਰ ਇਹ ਬੁਲਟ ਵਾਲੇ ਮਾਲਕ ਵੀਰ ਦਾ ਨੰਬਰ ਸੀਗਾ ਜੀ। ਵੀਰੇ, ਜੋ ਤੁਹਾਨੂੰ ਨੰਬਰ ਇਸ ਸੌਰੀ ਪ੍ਰਾਈਜ਼ ਇਸ ਵੀਡੀਓ ਵਿੱਚ ਦੱਸਿਆ ਜਾਂਦਾ ਹੈ, ਉਹ ਫਾਈਨਲ ਪ੍ਰਾਈਜ਼ ਨਹੀਂ ਹੁੰਦਾ ਜੀ। ਤੁਸੀਂ ਉਸ ਨੰਬਰ 'ਤੇ ਮਾਲਕ ਵੀਰਾਂ ਨਾਲ ਗੱਲਬਾਤ ਕਰਕੇ ਇਹਨਾਂ ਮਸ਼ੀਨਰੀਆਂ ਦੇ ਰੇਟ ਨੂੰ ਘਟਾ ਕੇ ਘਟਾ ਵਧਾ ਕਰਕੇ ਤੁਸੀਂ ਇਹਨਾਂ ਨੂੰ ਖਰੀਦ ਸਕਦੇ ਹੋ। ਇੱਕ ਵਾਰ ਵੀਰੇ ਤੁਸੀਂ ਫੋਨ ਕਰਕੇ ਇਹਨਾਂ ਦਾ ਪ੍ਰਾਈਜ਼ ਜ਼ਰੂਰ ਜਾਣ ਲਿਆ ਕਰੋ। ਕਈ ਵਾਰੀ ਮਾਲਕ ਵੀਰ ਨੇ ਚੰਗੀ ਤਰ੍ਹਾਂ ਡਿਸਾਈਡ ਨਹੀਂ ਕੀਤਾ ਹੁੰਦਾ, ਉਹ ਵੱਧ ਲਿਖਿਆ ਦਿੰਦੇ ਨੇ। ਉਸ ਤੋਂ ਬਾਅਦ ਘਾਟਾ ਵਾਧਾ ਕਰਕੇ ਤੁਸੀਂ ਇਹਨਾਂ ਚੀਜ਼ਾਂ ਨੂੰ ਖਰੀਦ ਸਕਦੇ ਹੋ। ਉਸ ਤੋਂ ਬਾਅਦ ਬਲੈਰੋ ਗੱਡੀ ਜੀ ਆਪਣੇ ਕੋਲੇ, ਸਰਦੂਲਗੜ੍ਹ ਏਰੀਆ ਵੀਰ ਦਾ, ਮਾਨਸਾ ਦਾ ਨੰਬਰ ਹੈ ਜੀ ਇਹਦਾ, ਪੀ ਬੀ ਇਕੱਤੀ ਐਚ, ਅਤੇ ਨਿਊ ਟਾਇਰ ਨੇ ਜੀ, ਸੱਤਰ ਪਝੱਤਰ ਪੈਸੇ ਟਾਇਰ ਨੇ ਜੀ ਗੱਡੀ ਦੇ, ਚਾਰੋਂ ਪੰਜੋਂ ਟਾਇਰਾਂ ਵਿੱਚ ਅਲਾਏ ਵੀਲ ਲੱਗੇ ਹੋਏ ਨੇ ਜੀ। ਦੋ ਹਜ਼ਾਰ ਦਸ ਮਾਡਲ ਹੈ ਜੀ ਅਤੇ ਬਹੁਤ ਹੀ ਵਧੀਆ ਕੰਡੀਸ਼ਨ ਦੀ ਗੱਡੀ ਹੈ ਜੀ। ਕਿਤੇ ਵੀ ਤੁਹਾਨੂੰ ਕੋਈ ਵੀ ਡੈਂਟ ਵਗੈਰਾ ਨਹੀਂ ਦੇਖਣ ਨੂੰ ਮਿਲਣਾ ਜੀ, ਸਾਰੀ ਓਰੀਜਨਲ ਗੱਡੀ ਹੈ ਜੀ। ਮਾਲਕ ਵੀਰ ਦਾ ਨੰਬਰ ਸਕਰੀਨ ਉੱਪਰ ਸ਼ੋ ਹੋ ਰਿਹਾ, ਬਾਹਠ ਅੱਠ ਸੌ ਚੌਂਤੀ ਬਾਹਠ ਅੱਠ ਸੌ ਚੌਂਤੀ ਚੌਂਤੀ ਚਾਰ ਸੌ ਤੇਈ, ਇਹ ਮਾਲਕ ਵੀਰ ਦਾ ਨੰਬਰ ਹੈ। ਤੁਸੀਂ ਇਸ ਨੰਬਰ 'ਤੇ ਮਾਲਕ ਵੀਰ ਨਾਲ ਗੱਲਬਾਤ ਕਰਕੇ ਅਤੇ ਤੁਸੀਂ ਇਸ ਨੰਬਰ 'ਤੇ ਮਾਲਕ ਵੀਰ ਨਾਲ ਗੱਲਬਾਤ ਕਰਕੇ ਜੀ ਇਸ ਗੱਡੀ ਨੂੰ ਖਰੀਦ ਸਕਦੇ ਹੋ। ਨੰਬਰ ਤੁਹਾਨੂੰ ਆਪਾਂ ਵੀਡੀਓ 'ਚ ਦੱਸ ਦਿੱਤਾ ਗਿਆ। ਜੇਕਰ ਵੀਰੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਜੀ। ਧੰਨਵਾਦ ਸਾਰੇ ਵੀਰਾਂ ਵੀਰਾਂ ਦਾ ਜੀ, ਆਪਣੀ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਣ ਲਈ ਧੰਨਵਾਦ ਵੀਰੇ।